ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਅੱਜ ਅਸੀਂ ਜਿਹੜੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਜਿਹੜੇ ਵੀਰਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਵਾਂਗੇ, ਇਹ ਪੱਕੇ ਸੀਵਰੇਜ ਲਾਉਂਦੇ ਨੇ, ਕੜਿਆਂ ਵਾਲੇ ਸੀਵਰੇਜ ਜਿਹੜੇ ਆਪਾਂ ਕਹਿ ਦਿੰਨੇ ਆ। ਸੋ ਤਕਰੀਬਨ ਹਰ ਇੱਕ ਘਰ ਦੀ ਮੰਗ ਬਣ ਚੁੱਕੀ ਹੈ, ਕਿਉਂਕਿ ਜਿਹੜਾ ਘਰਾਂ ਦਾ ਵੇਸਟ ਪਾਣੀ ਹੁੰਦਾ, ਉਹਨਾਂ ਦੀ ਨਿਕਾਸੀ ਦੇ ਲਈ ਸਾਨੂੰ ਸੀਵਰੇਜ ਆ ਜਿਹੜੇ ਉਹ ਲਗਵਾਉਣੇ ਪੈਂਦੇ ਆ। ਸੋ ਪਹਿਲਾਂ ਜੇਕਰ ਜਿਹੜੇ ਕੱਚੇ ਸੀਵਰੇਜ ਅਸੀਂ ਲਾਉਂਦੇ ਸੀ ਤਾਂ ਉਹ ਥੋੜੇ ਟਾਈਮ ਬਾਅਦ ਭਰ ਜਾਂਦੇ ਸੀ, ਤਾਂ ਹੁਣ ਕੜਿਆਂ ਵਾਲੇ ਸੀਵਰੇਜ ਆ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ। ਸੋ ਅੱਜ ਅਸੀਂ ਜਿਸ ਬਾਈ ਦੇ ਨਾਲ ਤੁਹਾਨੂੰ ਮਿਲਾਵਾਂਗੇ, ਉਹ ਇਹਨਾਂ ਅ, ਸੀਵਰੇਜਾਂ ਦਾ ਕੰਮ ਕਰਦੇ ਨੇ ਤੇ ਜਿਹੜੇ ਕੜੇ ਆ, ਕੜੇ ਪਾ ਕੇ ਇਹ ਸੀਵਰੇਜ ਤਿਆਰ ਕਰਦੇ ਨੇ। ਸੋ ਆਓ ਅਸੀਂ ਤੁਹਾਨੂੰ ਬਾਈ ਦੇ ਨਾਲ ਮਿਲਾਉਂਦੇ ਆ। ਸੋ ਕਿਸ ਤਰ੍ਹਾਂ ਦਾ ਮਟੀਰੀਅਲ ਪਾ ਕੇ ਇਹਨਾਂ ਦੇ ਵੱਲੋਂ ਜਿਹੜੇ ਕੜੇ ਤਿਆਰ ਕੀਤੇ ਜਾਂਦੇ ਨੇ, ਸੋ ਕੜਿਆਂ ਦੇ ਨਾਲ ਨਾਲ ਹੋਰ ਕਿਹੜੀਆਂ-ਕਿਹੜੀਆਂ ਆਈਟਮਾਂ ਨੇ ਜਿਹੜੀਆਂ ਇਹ ਤਿਆਰ ਕਰਦੇ ਨੇ। ਸੋ ਆਓ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਆਪਣਾ ਜੀ ਕਾਲਾ ਸਿੰਘ ਹੈ ਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਇਹ ਕੜਿਆਂ ਦਾ ਕੰਮ ਕਰਦੇ ਨੂੰ?
ਇਹ ਮੰਨ ਲਓ ਵੀ ਹੋ ਗਏ ਦੋ ਸਾਲ ਹੋ ਗਏ ਜੀ। ਹਾਂਜੀ।
ਤੇ ਪਹਿਲਾਂ ਤਾਂ ਤੁਸੀਂ ਆਪਣਾ ਐਡਰੈਸ ਦੱਸੋ ਸਾਰਾ।
ਆਪਣਾ ਪਿੰਡ ਰੋੜੀ ਹੈ ਜੀ, ਸੂਰਤੀਆ ਰੋਡ ਤੇ ਦੁਕਾਨ ਹੈ ਜੀ। ਤੇ ਇਹਦਾ ਵੇਸਟਿੰਗ ਪਾਣੀ ਦਾ, ਟਾਇਲਟ ਦਾ ਪਾਣੀ ਹੋ ਗਿਆ ਜੀ, ਬਾਥਰੂਮ ਦਾ ਪਾਣੀ ਹੋ ਗਿਆ ਜੀ ਤੇ ਰਸੋਈ ਦਾ ਪਾਣੀ ਹੋ ਗਿਆ ਜੀ, ਇੱਕ ਪਸ਼ੂਆਂ ਦਾ ਪਾਣੀ ਹੋ ਗਿਆ ਜੀ। ਵੀ ਦੋ ਤਿੰਨ ਪਸ਼ੂ ਹੋਣ, ਉਹਦਾ ਪਾਣੀ ਵੀ ਵੇਸਟਿੰਗ ਝੱਲ ਲੈਂਦਾ ਜੀ।
ਤੇ ਮੀਂਹ ਦਾ ਪਾਣੀ?
ਮੀਂਹ ਦਾ ਪਾਣੀ ਝੱਲ ਤਾਂ ਲੈਂਦਾ ਜੀ, ਪਰ ਇੰਨਾ ਨਹੀਂ ਹੈਗਾ ਜੀ ਇਹਦਾ ਸਿਸਟਮ।
ਕਿੰਨੀ ਡੂੰਘਾਈ ਤੱਕ?
ਇਹ ਪੱਚੀ ਫੁੱਟ ਤੱਕ ਕਲੀਅਰ ਕਰਕੇ ਦਿੰਦੇ ਜੀ, ਉਤਲਾ ਲੈਂਟਰ ਲਾ ਕੇ ਗਿਆਰਾਂ ਹਜ਼ਾਰ ਰੁਪਏ ਚ ਜੀ, ਸਾਢੇ ਗਿਆਰਾਂ ਚ ਜੀ।
ਸਾਢੇ ਗਿਆਰਾਂ ਹਜ਼ਾਰ ਦੇ ਵਿੱਚ ਪ੍ਰੋਪਰ ਲਾ ਕੇ ਦਿੰਦੇ?
ਹਾਂਜੀ।
ਸ- ਸਾਰੀ ਮਿਹਨਤ ਤੁਹਾਡੀ?
ਹਾਂਜੀ ਹਾਂਜੀ। ਇਹਦੇ ਵਿੱਚ ਗੱਡੀ ਦਾ ਕਿਰਾਇਆ ਅਲੱਗ ਆ ਜਾਂਦਾ ਜੀ, ਤੇਰਾਂ ਰੁਪਏ ਕਿਲੋਮੀਟਰ ਜੀ। ਹਾਂਜੀ।
ਕਿੰਨੀ ਦੂਰ ਤੱਕ ਤੁਸੀਂ ਜਾਂਦੇ ਹੋ?
ਇਹ ਆਪਾਂ ਨੂੰ ਵੀ ਮੰਨ ਲਓ ਵੀ ਇੱਧਰ ਜਲੰਧਰ, ਪਠਾਨਕੋਟ ਕਿਧਰੇ ਵੀ ਮਿਲ ਜੇ, ਆਪਾਂ ਉਧਰ ਵਗ ਜਾਂਦੇ ਜੀ। ਹਾਂਜੀ।
ਕਿਵੇਂ ਦੀ ਕੁਆਲਿਟੀ, ਕਈ ਵਾਰੀ ਕਹੇ ਆਪਾਂ ਦੇ ਮਟੀਰੀਅਲ ਕਿਸ ਤਰ੍ਹਾਂ ਦਾ ਲਾਉਂਦੇ ਹੋ ਕੜਿਆਂ ਦੇ ਵਿੱਚ?
ਮਟੀਰੀਅਲ ਜੀ ਤਿੰਨ ਇੱਕ ਦਾ ਮਾਲ ਆ ਜੀ, ਪੂਰਾ ਵਧੀਆ ਮਾਲ ਲਾਉਣੇ ਜੀ।
ਕਿੰਨਾ ਟਾਈਮ ਤੱਕ ਜਿਹੜੀ ਖੋਹੀ ਤੁਸੀਂ ਤਿਆਰ ਕਰਦੇ ਹੋ ਕੱਟ ਜਾਂਦੀ ਹੈ?
ਇਹ ਲਾਈਫ ਟਾਈਮ ਹੀ ਹੈ ਜੀ, ਖਾਲੀ ਵੀ ਹੋ ਜਾਂਦੀ ਜੀ ਬਾਅਦ ਚ। ਹਾਂਜੀ।
ਫਿਰ ਜੇਕਰ ਪਰ ਜਦੋਂ ਖਾਲੀ ਹੋ ਕੇ ਫਿਰ ਉਹ?
ਹਾਂਜੀ ਹਾਂਜੀ, ਉਵੇਂ ਪ੍ਰੋਪਰ ਉਵੇਂ ਚੱਲਣ ਲੱਗ ਜਾਂਦੀ। ਇਹਦਾ ਢਿੱਗ ਡਿੱਗਣ ਦਾ ਖਤਰਾ ਨਹੀਂ ਕੋਈ ਵੀ ਜੀ, ਕੋਈ ਵੀ ਕਾਸੇ ਦਾ ਖਤਰਾ ਨਹੀਂ ਜੀ ਇਹਦਾ। ਇੱਕ ਵਾਰੀ ਲੱਗ ਗਈ ਧੁਰ ਤੱਕ ਪੱਚੀ ਫੁੱਟ ਤੱਕ ਐ ਕੰਪਲੀਟ ਹੋ ਜਾਂਦੀ ਜੀ, ਪੱਕੀ ਹੋ ਜਾਂਦੀ ਹੈ।
ਪੱਚੀ ਫੁੱਟ ਤਿਆਰ ਕਰਕੇ ਦੇ ਦਿੰਦੇ?
ਹਾਂਜੀ।
ਬਣਾ ਹੋਰ ਕੀ ਕੀ ਚੀਜ਼ਾਂ?
ਆਪਣੇ ਕੋਲੇ ਜੀ ਖੰਭੇ ਮਿਲ ਜਾਂਦੇ ਆ, ਗਮਲੇ ਮਿਲ ਜਾਂਦੇ ਜੀ, ਹਾਰੇ ਮਿਲ ਜਾਂਦੇ ਆ ਤੇ ਨੱਕੇ ਮਿਲ ਜਾਂਦੇ ਜੀ।
ਖੰਭੇ ਮਤਲਬ ਵੀ ਬਾੜ ਕਰਨ ਵਾਲੇ?
ਹਾਂਜੀ ਹਾਂਜੀ ਹਾਂਜੀ।
ਖੇਤਾਂ ਦੀ ਚਾਰ ਦੀਵਾਰੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸੋ।
ਅੱਸੀ ਪੰਜ ਸੌ ਨੱਬੇ ਜੀ, ਇਕਤਾਲੀ ਦੋ ਸੌ ਬਿਆਲੀ ਜੀ।
ਨਾਮ?
ਕਾਲਾ ਜੀ।